ਉਹ ਜਿਹੜਾ ਸਾਹਮਣੇ ਦਿਖਦਾ ਪਹਾੜੀ ਦੇ ਉੱਤੇ ਲੱਗਾ ਸਿਗਨਲ, ਇਹ ਅਠਾਰਾਂ ਸੌ ਅਠੱਤੀ ਤੋਂ ਲੈ ਕੇ ਉੱਨੀ ਸੌ ਇਕਵੰਜਾ ਤੱਕ ਸ਼ਿਪਾਂ ਨੂੰ ਸਿਗਨਲ ਦੇਣ ਦਾ ਕੰਮ ਕਰਦਾ ਸੀ। ਗੱਲਬਾਤ ਹੋਈ, ਉਹਨੇ ਦੱਸਿਆ ਇੱਥੇ ਘਰ ਹੁੰਦਾ ਸੀਗਾ। ਹੁਣ ਪੂਰਾ ਤਾਂ ਪਤਾ ਨਹੀਂ ਕਿਹੜੀ ਜਗ੍ਹਾ ਤੇ ਸੀਗਾ, ਪੰਜਾਹ ਸੱਠ ਸਾਲ ਪਹਿਲਾਂ ਸੀਗਾ। ਹੁਣ ਮਲੀਆ ਮੇਟ ਖਤਮ, ਇੱਥੇ ਕੋਈ ਨਿਸ਼ਾਨ ਨਹੀਂ। ਤੇ ਇੱਥੋਂ ਦਾ ਐਡਵੈਂਚਰ ਵਾਲਾ ਮਾਹੌਲ ਸਟਾਰਟ, ਐਂ ਲੱਗਦਾ ਜੋ Omanawanui Track, ਉਹ ਆਕਲੈਂਡ ਸਿਟੀ ਆ ਤੇ ਇਧਰਲੇ ਪਾਸੇ
ਨਾਲ ਪਾਈਆਂ ਇਹਨਾਂ ਨੇ ਚੇਨਾਂ, ਸਲੋ ਐਂਡ ਸਟੈਡੀ।
ਆਹ ਉੱਪਰ ਹੈਲੀਕਾਪਟਰ ਜਾਂਦਾ ਦਿਖਦਾ ਹੋਣਾ ਤੁਹਾਨੂੰ। ਇਹ ਹਮੇਸ਼ਾ ਇੱਧਰ ਵੈਸਟ ਕੋਸਟ ਵਾਲੇ ਪਾਸੇ, ਜਿੱਦਾਂ ਪੀਹਾ ਬੀਚ ਜਿਹੜੀ ਸਾਰਿਆਂ ਨਾਲੋਂ ਡੇਂਜਰਸ ਹੈ, ਪੂਰੀ ਬਲੈਕ ਆ, ਕਾਲੀ ਆ।
ਤੁਹਾਨੂੰ ਵਿਖਾਉਂਦੇ ਆ।
ਤੇ ਇਹਦੇ ਕਾਲੀ ਹੋਣ ਦਾ ਕਾਰਨ ਇਹੀ ਆ, ਤੇ ਇੱਥੋਂ ਆਪਣੇ ਚਾਰ ਪੰਜ ਸੌ ਕਿਲੋਮੀਟਰ ਜੇ ਨਾਲ ਨਾਲ ਕੰਢੇ ਦੇ ਵੈਸਟ ਕੋਸਟ ਤੇ ਜਾਈਏ ਤੇ ਨਿਊ ਪਲਾਈਮਥ ਇੱਕ ਸ਼ਹਿਰ ਆ, ਉੱਥੇ ਮਾਊਂਟ ਤਾਰਾ। ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ Omanawanui Track, ਇੱਕ ਵੈਸਟ ਵਾਲੇ ਪਾਸੇ ਆਕਲੈਂਡ ਤੇ ਬਣਿਆ ਹੋਇਆ ਟਰੈਕ, ਬਹੁਤ ਸੋਹਣਾ। ਤੇ ਉੱਥੇ ਇੱਕ ਬਲੈਕ ਸੈਂਡ ਬੀਚ ਆ, ਕਾਲੀ ਰੇਤਾ ਵਾ ਜਿਹੜੀ, ਉਹ ਤੁਹਾਨੂੰ ਵਿਖਾਵਾਂਗੇ। ਹੁਣ ਵੀ ਸਾਡੇ ਪੈਰਾਂ ਥੱਲੇ ਹੈਗੀ, ਇਹ ਵਿਖਾਵਾਂਗੇ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਇੱਕ ਪਹਾੜੀ ਚੜਾਂਗੇ ਜਿਹੜਾ ਟਰੈਕ ਕਰਾਂਗੇ, ਚਾਰ ਕੁ ਘੰਟੇ ਦਾ ਟਰੈਕ ਆ ਤੇ ਉੱਪਰੋਂ ਵਿਊ ਸਮੁੰਦਰ ਦਾ ਦਿਖਦਾ ਜਿਹੜਾ, ਬਹੁਤ ਸੋਹਣਾ ਟਰੈਕ ਆ। ਤੇ ਜਿਵੇਂ ਵੀਕਐਂਡ ਤੇ ਖੋਲ੍ਹਦੇ ਆ, ਦੋ ਮਹੀਨੇ ਬੰਦ ਰਿਹਾ, ਲਾਸਟ ਵੀਕ ਆਏ ਸੀਗੇ ਫਰਾਈਡੇ ਨੂੰ, ਉਦੋਂ ਸਾਨੂੰ ਰੋਡ ਬੰਦ ਮਿਲਿਆ ਤੇ ਅਸੀਂ ਵਾਪਸ ਚੱਲ ਗਏ। ਅੱਜ ਹੁਣ ਅਸੀਂ ਆਏ ਸੈਚਰਡੇ ਨੂੰ ਤੇ ਅੱਜ ਖੁੱਲ੍ਹਾ ਸੀਗਾ। ਬਹੁਤ ਲੋਕੀ, ਕਾਰ ਪਾਰਕ ਫੁੱਲ ਭਰੀ ਆ, ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਨਾਲੇ ਬਲੈਕ ਸੈਂਡ ਬਾਰੇ ਜਾਣਕਾਰੀ ਦੇਵਾਂਗੇ ਤੇ ਇੱਕ ਉੱਪਰ ਟਰੈਕ ਕਰਕੇ ਵਿਖਾਉਂਦੇ ਹਾਂ। ਇੱਥੋਂ ਦਾ ਬਹੁਤ ਸੋਹਣਾ ਵਿਊ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ, ਫਿਰ ਆਪਾਂ ਉਵੇਂ ਇੰਪਰੂਵਮੈਂਟ ਕਰੀਏ। ਤੇ ਅੱਗੇ ਬਹੁਤ ਆਪਾਂ ਸਾਰੇ ਨਿਊਜ਼ੀਲੈਂਡ ਦਾ ਟੂਰ ਕਰਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਮਿਲਦੇ ਫਿਰ। ਆਹ ਹੈਗੀ ਇੱਥੋਂ ਦੀ ਕਾਰ ਪਾਰਕ ਤੇ ਆਪਾਂ ਜਾਣਾ ਇੱਧਰ ਉੱਪਰਲੇ ਪਾਸੇ ਤੇ ਇਹਦੇ ਪਰਲੇ ਪਾਸੇ ਪਹਾੜੀ। ਆਹ ਜਿਹੜਾ ਬੋਰਡ ਲੱਗਾ Omanawanui Track, ਇੱਧਰ ਨੂੰ ਜਾਣਾ। ਆਹ ਰਾਹ 'ਚ ਇੱਕ ਬੀਚ ਵੱਲ ਨੂੰ ਰਾਹ ਜਾਂਦਾ, ਪਹਿਲਾਂ ਤੁਹਾਨੂੰ ਬੀਚ ਵਿਖਾਵਾਂਗੇ। ਇਹ ਬਲੈਕ ਸੈਂਡ ਬੀਚ ਆ, ਤੁਸੀਂ ਵੇਖ ਸਕਦੇ ਆ ਪੂਰੀ, ਤੇ ਅੱਗੇ ਬੀਚ ਵਿਖਾਵਾਂਗੇ। ਆਪਾਂ Omanawanui Track ਨੂੰ ਬਾਅਦ 'ਚ ਚੱਲਦੇ ਆ ਤੇ ਇੱਧਰ ਪਹਿਲਾਂ ਬੀਚ ਵੱਲ ਨੂੰ ਚੱਲਦੇ ਆ। ਬਲੈਕ ਸੈਂਡ ਬੀਚ Omanawanui ਵਾਲੀ। ਆਹ ਮਾੜਾ ਜਿਹਾ ਆਪਾਂ ਇੱਥੋਂ ਸ਼ੁਰੂ ਕੀਤਾ ਵਾ ਤੇ ਉਧਰੋਂ ਆਏ ਆਪਾਂ ਕਾਰ ਪਾਰਕ ਵੱਲੋਂ, ਤੇ ਆਹ ਸਾਰੀ ਬਲੈਕ ਸੈਂਡ ਆ ਦੇਖਦੇ ਹੋਣੇ ਤੁਸੀਂ। ਤੇ ਆਪਾਂ ਉਹ ਪਹਾੜੀਆਂ ਦੇ ਪਰਲੇ ਪਾਸੇ ਜਾਣਾ, ਉਹਦੇ ਉੱਪਰ ਉਹ ਪਹਾੜੀ ਆ, ਉਹਦੇ ਪਰਲੇ ਪਾਸੇ ਇੱਕ ਹੋਰ ਚੋਟੀ, ਉੱਧਰ ਜਾਣਾ ਵਾ। ਤੇ ਰਾਹ 'ਚ ਚੇਨਾਂ ਪਾਈਆਂ ਵਾ, ਇਦਾਂ ਦੇ ਰਾਹ ਵਾ, ਚੇਨ ਨਾਲ ਚੜ੍ਹਨਾ ਪੈਂਦਾ, ਉਹ ਤੁਹਾਨੂੰ ਵਿਖਾਵਾਂਗੇ। ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਬੀਚ ਵੱਲ। ਆ ਗਿਆ ਸਮੁੰਦਰ ਪਰਲੇ ਪਾਸੇ, ਬਲੈਕ ਸੈਂਡ ਦੇ ਕੰਢੇ ਦੇ। ਆ ਕਿਆ ਕੁਦਰਤ ਦੇ ਰੰਗ ਹੈ, ਕਿਆ ਗੱਲਬਾਤ ਹੈ। ਉਹ ਸਿਗਨਲ ਉੱਪਰ ਲੱਗਾ ਪਿਆ ਛੋਟੀ ਜਿਹੀ ਪਹਾੜੀ ਦੇ ਉੱਤੇ, ਜੇ ਤੁਹਾਨੂੰ ਦਿਖਦਾ ਤਾਂ। ਤੇ ਆ ਸਮੁੰਦਰ ਦੇ ਕੋਲੇ ਚੱਲ ਕੇ ਵੇਖਦੇ ਆਪਾਂ।
ਅਸੀਂ ਜਦੋਂ ਆਪਾਂ ਟਰੈਕ ਕਰਨ ਆਏ ਆ Omanawanui ਵਾਲਾ, ਤੇ ਇਹਦੇ ਨਾ ਕੰਢੇ ਦੇ ਥੱਲੇ ਬੀਚ ਬਣੀ ਆ ਤੇ ਇਹ ਹੈਗੀ ਆ ਬਲੈਕ ਸੈਂਡ। ਤੇ ਇਹ ਹੁਣ ਤੁਸੀਂ ਜੇ ਨੇੜਿਓਂ ਵੇਖੋਗੇ, ਆਹ ਤੁਹਾਨੂੰ ਵਿਖਾਉਂਦੇ ਆ, ਪੂਰੀ ਬਲੈਕ ਆ, ਕਾਲੀ ਆ। ਤੇ ਇਹਦੇ ਕਾਲੀ ਹੋਣ ਦਾ ਕਾਰਨ ਇਹੀ ਆ, ਤੇ ਇੱਥੋਂ ਆਪਣੇ ਚਾਰ ਪੰਜ ਸੌ ਕਿਲੋਮੀਟਰ ਜੇ ਨਾਲ ਨਾਲ ਕੰਢੇ ਦੇ ਵੈਸਟ ਕੋਸਟ ਤੇ ਜਾਈਏ ਤੇ ਨਿਊ ਪਲਾਈਮਥ ਇੱਕ ਸ਼ਹਿਰ ਆ, ਉੱਥੇ ਮਾਊਂਟ ਤਾਰਾਨਾਕੀ ਪਹਾੜ ਆ, ਜਵਾਲਾਮੁਖੀ ਆ। ਉਹ ਜਵਾਲਾਮੁਖੀ ਜੋ ਕਹਿੰਦੇ ਢਾਈ ਮਿਲੀਅਨ ਸਾਲ ਪਹਿਲਾਂ, ਮਤਲਬ ਪੱਚੀ ਲੱਖ ਸਾਲ ਪਹਿਲਾਂ ਜਵਾਲਾਮੁਖੀ ਫੁੱਟਿਆ। ਉਹਨੇ ਕੰਢੇ ਦੇ ਨਾਲ ਨਾਲ ਸਮੁੰਦਰ ਦੇ ਆਦਾ ਜੋ ਲਾਵਾ ਗਿਆ, ਉਹ ਸੁੱਕਿਆ, ਫਿਰ ਉਹ ਰੇਤਾ ਬਣਿਆ। ਇਹਦੇ ਵਿੱਚ ਹੁਣ ਲੋਹਾ ਵੀ ਆ, ਤੇ ਲੋਹਾ ਕੱਢ ਕੇ ਇਹ ਚਾਈਨਾ ਨੂੰ ਵੇਚਦੇ ਆ ਆਪਣੇ ਨਿਊਜ਼ੀਲੈਂਡ ਦੇ। ਤੇ ਇਹਦਾ ਮੁੱਦਾ ਪਿੱਛੇ ਜੇ ਵਾਹਵਾ ਭਖਿਆ ਸੀਗਾ। ਜਿਨ੍ਹਾਂ ਨੇ ਸਾਡੀ ਪਿੱਛੋਂ ਵੀਡੀਓ ਪਿੱਛੇ ਪਿੱਛੇ ਵੀਡੀਓ ਵੇਖੀ ਆ ਮਰਸਰ ਬੇ ਵਾਲੀ, ਉਹ ਇਹ ਸਾਰੇ ਬੀਚ ਦਾ ਆਪਾਂ ਉੱਪਰੋਂ ਵਿਖਾਇਆ ਤੁਹਾਨੂੰ ਪਹਾੜੀ ਤੋਂ ਉਹ ਵਾਲਾ। ਤੇ ਇਹ ਸਮੁੰਦਰ ਹੈਗਾ ਤਾਸਮਾਨ ਸੀ, ਇਹਦੀਆਂ ਛੱਲਾਂ ਹੈਗੀਆਂ, ਜਿਹੜਾ ਵੈਸਟ ਕੋਸਟ ਵਾਲਾ ਸਮੁੰਦਰ ਆ, ਇਹਦੀਆਂ ਸਾਰੀਆਂ ਛੱਲਾਂ ਭੈੜੀਆਂ ਹੀ ਆ, ਤੁਸੀਂ ਵੇਖ ਸਕਦੇ ਆ। ਤੇ ਇਹ ਥੋੜ੍ਹਾ ਜਿਹਾ ਸਮੁੰਦਰ ਹੈਗਾ ਤੈਰਨ ਸਰਫਿੰਗ ਵਾਲਿਆਂ ਵਾਸਤੇ, ਜਿਵੇਂ ਰੈਗਲਨ ਬੀਚ ਹੋ ਗਈ ਤੇ ਦੂਜੀ ਪੀਹਾ ਬੀਚ। ਪੀਹਾ ਬੀਚ ਆ ਜਿਹੜੀ, ਉਹ ਸਾਰਿਆਂ ਨਾਲੋਂ ਡੈਡਲੀਐਸਟ ਬੀਚ ਆ ਇੱਥੋਂ ਦੀ ਨਿਊਜ਼ੀਲੈਂਡ ਦੀ। ਤੇ ਆਪਾਂ ਹੁਣ ਚੜਾਂਗੇ ਆ ਪਹਾੜੀ, ਪਹਾੜੀ ਦੇ ਪਰਲੇ ਪਾਸੇ ਟਰੈਕ ਕਰਾਂਗੇ ਤੇ ਤੁਹਾਨੂੰ ਉੱਪਰੋਂ ਵਿਊ ਵਿਖਾਵਾਂਗੇ। ਤੇ ਆਹ ਇੱਥੋਂ ਦੇ ਕੁਦਰਤ ਦੇ ਰੰਗ ਆ, ਤੇ ਸਮੁੰਦਰ ਛ- ਛੱਲਾਂ ਮਾਰਦਾ ਸਮੁੰਦਰ, ਤੇ ਕਿਆ ਬਾਤ ਹੈ ਕੁਦਰਤ ਦੇ ਰੰਗ। ਤੇ ਇੱਧਰਲੇ ਪਾਸੇ ਨੂੰ ਆਪਾਂ ਚੱਲਾਂਗੇ ਅੱਗੇ ਨੂੰ ਉੱਪਰ ਨੂੰ। ਤੇ ਆਹ ਮੱਛੀਆਂ ਫੜਨਾ ਇੱਥੋਂ ਦਾ ਸ਼ੌਂਕ ਆ, ਉਹ ਵੀਰ ਇੱਕ ਦਾ ਜ਼ੋਰ ਲੱਗਾ ਪਿਆ ਮੱਛੀਆਂ ਫੜਨ ਨੂੰ। ਤੇ ਇੱਧਰ ਛੱਲਾਂ ਕਿੱਡੀਆਂ ਕਿੱਡੀਆਂ ਛੱਲਾਂ, ਉਹ ਉੱਪਰੋਂ ਤੁਸੀਂ ਵੇਖ ਸਕਦੇ ਆ। ਇਹ ਤਾਸਮਾਨ ਸੀ ਜਿਹੜਾ ਵੈਸਟ ਕੋਸਟ ਆ, ਉਹ ਸਾਰਾ ਹੀ ਇੱਦਾਂ ਦਾ ਵਾ। ਤੇ ਜਿਹੜਾ ਹੈਗਾ ਦੂਜਾ ਆਪਣਾ ਪੈਸੀਫਿਕ ਪਰਲੇ ਪਾਸੇ ਈਸਟ ਵਾਲੇ, ਉਹ ਥੋੜ੍ਹਾ ਠੀਕ ਆ, ਜਿਵੇਂ ਫੈਮਿਲੀ ਵਾਸਤੇ, ਜਿਵੇਂ ਨਹਾਉਣਾ ਜਾਂ ਕਰਨਾ ਸਵਿਮਿੰਗ ਕਰਨੀ, ਉਹਨਾਂ ਵਾਸਤੇ ਠੀਕ ਆ। ਤੇ ਸਰਫਿੰਗ ਕਰਨ ਨੂੰ ਇੱਧਰਲਾ। ਇਹ ਚੀਜ਼ ਪਹਿਲਾਂ ਨਹੀਂ ਪਤਾ, ਆਪਣੇ ਕਿਸੇ ਸੱਜਣ ਮਿੱਤਰ ਨੇ ਦੱਸੀ, ਫਿਰ ਇਹ ਚੀਜ਼ 'ਤੇ ਧਿਆਨ ਵੀ ਦਿੱਤਾ ਤੇ ਹੁਣ ਪਤਾ ਲੱਗਦਾ ਵੀ ਇਹ ਇਹ ਸਮੁੰਦਰ ਆ ਜਿਹੜਾ, ਇਹ ਬਹੁਤ ਹੈਗਾ ਥੋੜ੍ਹਾ ਛੱਲਾਂ 'ਚ, ਇਹਦੀਆਂ ਛੱਲਾਂ ਵੱਡੀਆਂ ਤੇ ਜਿਹਨੂੰ ਸਰਫਿੰਗ ਵਾਸਤੇ ਵਧੀਆ ਹੈ। ਆਹ ਉੱਪਰ ਹੈਲੀਕਾਪਟਰ ਜਾਂਦਾ ਦਿਖਦਾ ਹੋਣਾ ਤੁਹਾਨੂੰ। ਇਹ ਹਮੇਸ਼ਾ ਇੱਧਰ ਵੈਸਟ ਕੋਸਟ ਵਾਲੇ ਪਾਸੇ, ਜਿੱਦਾਂ ਪੀਹਾ ਬੀਚ ਜਿਹੜੀ ਸਾਰਿਆਂ ਨਾਲੋਂ ਡੇਂਜਰਸ ਐਂਡ ਡੈਡਲੀਐਸਟ ਬੀਚ ਆ, ਉਹਦੇ ਲੋਕੀ ਬਹੁਤ ਮਰਦੇ, ਜਿੱਦਾਂ ਨਿਊਜ਼ੀਲੈਂਡ ਦੀ ਤੁਸੀਂ ਸਰਚ ਮਾਰੋਗੇ। ਤੇ ਇਹ ਵੈਸਟ ਕੋਸਟ ਤੇ ਰਹਿੰਦਾ ਹੀ ਰਹਿੰਦਾ ਲੋਕਾਂ ਵੀ ਲੋਕੀ ਸਰਫਿੰਗ ਕਰਨ ਆਉਂਦੇ ਆ, ਸਵਿਮਿੰਗ ਕਰਦੇ ਆ, ਤੇ ਉਹਦੇ ਕਰਕੇ ਇਹਨੂੰ ਪਹਿਰਾ ਰੱਖਣਾ ਹੀ ਪੈਂਦਾ ਇੱਥੇ ਫਿਰ ਰੈਸਕਿਊ ਟੀਮ। ਤੇ ਆਹ ਇੱਥੋਂ ਦਾ ਵਿਊ ਹੈ। ਇੱਥੋਂ ਸ਼ੁਰੂ ਹੁੰਦਾ ਟਰੈਕ, ਆਪਾਂ ਕਰ ਲਿਆ ਸ਼ੁਰੂ ਟਰੈਕ, ਤਾਂ ਤੁਹਾਨੂੰ ਉੱਪਰ ਵਿਖਾਉਂਦੇ ਵਿਊ। ਆ ਜੋ ਸ਼ੁਰੂ ਕਰਕੇ ਉੱਪਰ ਕਾਰ ਪਾਰਕ ਦਾ ਵਿਊ ਆ, ਤੇ ਇੱਧਰਲੇ ਪਾਸੇ ਸਮੁੰਦਰ ਤੇ ਉਹ ਹੈਲੀਕਾਪਟਰ ਫਿਰਦਾ ਆ। ਉੱਪਰੋਂ ਜਦੋਂ ਸਿਗਨਲ ਟਰੈਕ ਨੂੰ ਮੁੜਦੇ ਆ, ਉੱਥੋਂ ਦਾ ਵਿਊ ਆ, ਉਹ ਵਿਚਾਲੇ ਸਮੁੰਦਰ ਦੇ ਛੱਲਾਂ ਪੈਂਦੀਆਂ।
ਆ ਜਦੋਂ ਆਪਾਂ ਚੜ੍ਹੇ ਹਾਂ ਉੱਪਰਲੇ ਪਾਸੇ, ਰਾਹ 'ਚ ਇੱਕ ਸਿਗਨਲ ਟਾਵਰ ਟਰੈਕ ਹੁੰਦਾ, ਸਿਗਨਲ ਟਰੈਕ ਜਿਹਨੂੰ ਕਹਿ ਦਿੰਦੇ ਆ, ਤੇ ਆਪਾਂ ਜਾਣਾ ਤਾਂ ਉੱਪਰਲੇ ਪਾਸੇ ਵੀ ਆ, ਤੁਹਾਨੂੰ ਉੱਪਰੋਂ ਵਿਊ ਵਿਖਾਉਂਦੇ, ਸਿਗਨਲ ਟਾਵਰ ਵਿਖਾਉਂਦੇ ਆ। ਉਹ ਜਿਹੜਾ ਸਾਹਮਣੇ ਦਿਖਦਾ ਪਹਾੜੀ ਦੇ ਉੱਤੇ ਲੱਗਾ ਸਿਗਨਲ, ਇਹ ਅਠਾਰਾਂ ਸੌ ਅਠੱਤੀ ਤੋਂ ਲੈ ਕੇ ਉੱਨੀ ਸੌ ਇਕਵੰਜਾ ਤੱਕ ਸ਼ਿਪਾਂ ਨੂੰ ਸਿਗਨਲ ਦੇਣ ਦਾ ਕੰਮ ਕਰਦਾ ਸੀ। ਜੋ ਵੀ ਲਾਈਟ ਹਾਊਸ ਜੋ ਸਿਗਨਲ ਕਰਦੇ ਸ਼ਿਪਾਂ ਨੂੰ ਕਮਾਂਡ ਦਿੰਦਾ ਸੀ, ਦੂਰੋਂ ਲਾਈਟ ਦਿਖਦੀ ਜੋ ਉਹ ਪਹਾੜੀ ਤੇ ਚਿੱਟਾ ਜਿਹਾ ਲੱਗਾ। ਤੇ ਆਹ ਪਹਾੜੀ ਤੇ ਜਦੋਂ ਊਂ ਤਾਂ ਇਤਿਹਾਸ ਲਿਖਿਆ ਨਹੀਂ ਕੋਈ, ਇੱਕ ਬਜ਼ੁਰਗ ਬੀਬੀ ਚੜ੍ਹਦੀ, ਉਹਦੇ ਨਾਲ ਗੱਲਬਾਤ ਹੋਈ, ਉਹਨੇ ਦੱਸਿਆ ਇੱਥੇ ਘਰ ਹੁੰਦਾ ਸੀਗਾ। ਹੁਣ ਪੂਰਾ ਤਾਂ ਪਤਾ ਨਹੀਂ ਕਿਹੜੀ ਜਗ੍ਹਾ ਤੇ ਸੀਗਾ, ਪੰਜਾਹ ਸੱਠ ਸਾਲ ਪਹਿਲਾਂ ਸੀਗਾ, ਹੁਣ ਮਲੀਆ ਮੇਟ ਖਤਮ, ਇੱਥੇ ਕੋਈ ਨਿਸ਼ਾਨ ਨਹੀਂ। ਤੇ ਇੱਥੋਂ ਕਹਿੰਦੇ ਚੇਨਾਂ ਨਾਲ ਉੱਪਰ ਸਮਾਨ ਚੜਾਉਂਦੇ ਹੁੰਦੇ ਸੀਗੇ, ਕਿਉਂਕਿ ਜੋ ਸਮਾਨ ਲਿਆਉਣਾ ਤੇ ਇੱਥੇ ਹੁੰਦਾ ਸੀ ਘਰ ਕਿਤੇ। ਤੇ ਆਹ ਇੱਥੇ ਤਾਸਮਾਨ ਸੀ, ਛੱਲਾਂ ਮਾਰਦਾ ਸਮੁੰਦਰ, ਤੇ ਆਹ ਥੱਲੇ ਬਲੈਕ ਸੈਂਡ ਬੀਚ। ਇੱਥੋਂ ਆਪਾਂ ਆਏ ਆ ਸ਼ੁਰੂ 'ਚ, ਤੁਸੀਂ ਵੇਖੋਗੇ। ਤੇ ਆਹ ਥੱਲੇ ਮੱਛੀਆਂ ਫੜਦੇ ਗੋਰੇ, ਕਿਆ ਬਾਤ ਹੈ, ਕੁਦਰਤ ਦਾ ਕਰਿਸ਼ਮਾ ਤੇ ਛੱਲਾਂ। ਆਪਾਂ ਜਾਣਾ ਉਹ ਪਹਾੜੀ ਦੇ ਪਰਲੇ ਪਾਸੇ ਇੱਕ ਹੋਰ ਪਹਾੜੀ ਆ। ਆ ਸਾਰਨਾ ਤਾਸਮਾਨ ਸੀ ਕਰਕੇ ਤੇ ਇੱਥੇ ਫਿਰਦਾ ਹੈਲੀਕਾਪਟਰ, ਇਹ ਫਿਰਦਾ ਹੀ ਰਹਿੰਦਾ। ਪੰਜਵੀਂ ਛੇਵੀਂ ਵਾਰੀ ਅੱਜ ਵੇਖ ਲਿਆ, ਹਜੇ ਅੱਗੇ ਪਤਾ ਨਹੀਂ ਕਿੰਨੀ ਵਾਰੀ ਵੇਖਣਾ। ਆ ਪਾ ਕੇ ਥੱਲਿਓ ਉਧਰ ਸਿਗਨਲ ਟਰੈਕ ਥੱਲੇ ਆ ਪਹਾੜੀ, ਇਧਰੋਂ ਆਏ ਆ, ਇੱਥੇ ਆ ਗਏ, ਉੱਥੇ ਜਾਣਾ ਅੱਗੇ। ਉਹ
ਅਸੀਂ ਇੱਕ ਹਿੱਲ ਚੜ੍ਹ ਆਏ ਆ ਤੇ ਆਹ ਵਾਲੇ ਮਾਊਂਟੇਨ ਤੇ ਵਿਊ ਤੁਸੀਂ ਦੇਖ ਸਕਦੇ ਆ, ਸਾਹ ਸਾਡੇ ਫੁੱਲੇ ਹੋਏ ਆ। ਤੇ ਅਸੀਂ ਉਹ ਸਾਹਮਣੇ ਵਾਲੇ ਮਾਊਂਟੇਨ ਤੇ ਜਾਣਾ ਜੋ ਕਿ ਕਾਫੀ ਦੂਰ ਆ, ਤੇ ਕੋਈ ਨਹੀਂ ਕਰਾਂਗੇ ਮਹਾਰਾਜ ਦੀ ਕਿਰਪਾ ਨਾਲ। ਤੇ ਚਲੋ ਦਿਖਾਉਂਦੇ ਤੁਹਾਨੂੰ।
ਆ ਇੱਥੋਂ ਦਾ ਵਿਊ ਆ, ਤੇ ਆਪਾਂ ਇੱਧਰਲੀ ਪਹਾੜੀ ਤੋਂ ਆਏ ਆ, ਤੇ ਆ ਥੱਲੇ ਜਾ ਕੇ ਫੇਰ ਸਾਰੇ ਰਾਹ ਇੱਦਾਂ ਜਾ ਜਾ ਕੇ ਉਹ ਉੱਥੇ ਜਾਣਾ ਉੱਪਰ, ਉਹਦੇ ਉੱਪਰ, ਤੇ ਉਹ ਥੱਲੇ ਕਾਰ ਪਾਰਕ। ਇਹ ਸਾਡਾ ਜਿਹੜਾ ਛੋਟਾ ਵੀਰ ਆ, ਇਹ ਦਬਦਾ ਵਾ ਤੇ ਇਹਨੂੰ ਥੋੜਾ ਜ਼ੋਰ ਨਾਲ ਚੜਾਉਣਾ ਪੈਣਾ। ਕਹਿੰਦਾ ਵੀ ਉਹ ਤੇ ਜਾਣਾ, ਉਹ ਤੇ ਐਂ ਕਰਦਾ, ਉਸੇ ਤੇ ਜਾਣਾ, ਜਾਣਾ ਹੀ ਜਾਣਾ, ਐਂ ਕਰੀ ਜਾਂਦਾ। ਤੇ ਹੁਣ ਲੈ ਕੇ ਚੱਲਦੇ ਆ। ਆਹ ਇੱਥੋਂ ਦਾ ਵਿਊ ਆ ਕੁਦਰਤ ਦਾ, ਤੇ ਉਹ ਥੱਲੇ ਰਾਹ ਜਾਂਦਾ, ਗੱਡੀਆਂ ਜਾਂਦੀਆਂ, ਉਹ ਉਧਰ ਕਾਰ ਪਾਰਕ ਆ ਉਹ ਤੇ। ਤੇ ਆਹ ਇੱਥੋਂ ਦੀਆਂ ਵਾਦੀਆਂ, ਪਹਾੜੀਆਂ, ਵਾਈਟਾਕਰੀ ਰੇਂਜਸ, ਤੇ ਇਧਰਲੇ ਪਾਸੇ ਮੈਨਕਾਊ ਹਾਈਟਸ।
ਕਿਹੜੀ ਰੇਂਜ?
ਉਹ ਲਾਈਟ ਹਾਊਸ ਆ, ਹੁਣ ਇਹਨਾਂ ਨੇ ਬੰਦ ਕੀਤਾ ਵਿਆ, ਦੋ ਕੁ ਸਾਲ ਹੋ ਗਏ ਉੱਥੇ ਤੇ ਗਾਈਆਂ ਡਿੱਗ ਪਈਆਂ ਜਿਹੜੇ ਸਲਿੱਪ ਆ। ਉਹ ਵਾਈਟ ਹਾਊਸ ਚਿੱਟਾ ਜਿਹਾ, ਤੇ ਆਹ ਸਾਰੀ black sand beach west coast ਵਾਲੇ ਪਾਸੇ। ਚੱਲਦੇ ਆ ਅੱਗੇ।
ਆ ਲੋ ਵੀ ਆਪਾਂ ਅੱਗੇ ਜਾਵਾਂਗੇ, ਐਡਵੈਂਚਰਸ ਮਾਹੌਲ ਹੈ, ਚੇਨਾਂ ਨੂੰ ਫੜ ਕੇ ਚੜ੍ਹਨਾ। ਇੱਥੇ ਜਾ ਕੇ ਅੱਗੇ ਤੁਹਾਨੂੰ ਫੁੱਲ ਐਡਵੈਂਚਰ ਵਾਲਾ ਮਾਹੌਲ ਆਊਗਾ। ਥੱਲੇ ਜਾ ਕੇ ਫੇਰ ਉਹ ਪਹਾੜੀ ਚੜ੍ਹਨੀ ਆਪਾਂ, ਖਾਸਾ ਕੰਮ ਲੰਮਾ ਪੈ ਜਾਂਦਾ। ਤੇ ਉਧਰਲੇ ਪਾਸੇ ਆਕਲੈਂਡ ਸਿਟੀ ਬੱਦਲਾਂ ਦੇ ਓਹਲੇ। ਇੱਥੋਂ ਹੁੰਦਾ ਐਡਵੈਂਚਰ ਵਾਲਾ ਮਾਹੌਲ ਸਟਾਰਟ, ਚੇਨ ਫੜ ਕੇ ਚੜ੍ਹਨਾ ਤੇ ਪਰਲੇ ਪਾਸੇ ਉਤਰਨਾ, ਇੱਧਰ ਸਮੁੰਦਰ। ਚੱਲ ਪੂਰਾ ਜ਼ੋਰ ਐਡਵੈਂਚਰ ਵਾਲਾ ਮਾਹੌਲ ਆ ਇੱਥੇ, ਐਂ ਲੱਗਦਾ ਜ਼ੋਰ। ਚੈੱਕ, ਕਿਆ ਬਾਤ ਹੈ। ਆ ਜਾਂਦੇ ਇੱਥੋਂ ਦੇ ਚੋਬਰ ਤੇ ਇੱਥੋਂ ਉੱਪਰਲਾ ਵਿਊ ਹੈ ਤੇ ਆਪਾਂ ਜਾਣਾ ਉਹ ਚੁੰਝ ਤੇ। ਆ ਇੱਥੋਂ ਪੂਰਾ ਕੇਅਰਫੁੱਲ ਰਹਿਣਾ ਪੈਂਦਾ। ਆ ਪਥਰੀਲੇ ਪਹਾੜ, ਨਾਲ ਪਾਈਆਂ ਇਹਨਾਂ ਨੇ ਚੇਨਾਂ। Slow and steady wins the race. ਕਿਆ ਬਾਤ ਹੈ, ਕੁਦਰਤ ਦੇ ਰੰਗ। ਜੇ ਕਹਿੰਦੇ ਜ਼ੋਰ ਲੱਗਦਾ ਪਹਾੜ ਚੜ੍ਹਨ ਨੂੰ ਤੇ ਇੱਥੋਂ ਦਾ ਮਾਹੌਲ ਫਿਰ ਕੁਦਰਤੀ ਆਨੰਦ ਵੀ ਮਾਣਦਾ ਬੰਦਾ, ਤੇ ਜਿਹੜਾ ਸਿੱਧਾ ਹੈਲੀਕਾਪਟਰ ਨਾਲ ਉੱਪਰ ਉਤਰ ਜੇ ਤੇ ਉਹ ਆਨੰਦ ਨਹੀਂ ਮਾਣ ਸਕਦਾ। ਕਹਿੰਦੇ ਆ ਵੀ ਜਿਹੜਾ ਪਹਾੜੀ ਚੜ੍ਹਦਾ ਫਿਰ ਇਹ ਗੁਰਬਾਣੀ ਆ। ਰਾਹ ਜਾਂਦਿਆਂ ਨੂੰ ਇੱਕ ਹੋਰ ਸ਼ਾਨਦਾਰ ਵਿਊ। ਉਹ ਕਾਰ ਪਾਰਕ ਆਪਾਂ ਆਏ ਆ, ਇਧਰੋਂ ਆ ਚੋਟੀ ਤੋਂ ਆਏ ਆ ਤੇ ਆਲੀ ਤੇ ਜਾਣਾ ਦੂਜੀ ਤੇ।
A chance. I think it might be. Oh, absolutely. You know what? When I was in South America, this was my only home comfort. I never used to eat them at home, and it's the only thing I recognised in one shop in the U K.
ਕਾਫੀ ਜੱਦੋ-ਜਹਿਦ ਤੋਂ ਬਾਅਦ ਆਪਾਂ ਆ ਗਏ ਪਹਾੜੀ ਦੇ ਉੱਪਰ, Omanawanui Track। ਉਹ ਆਕਲੈਂਡ ਸਿਟੀ ਆ ਤੇ ਇਧਰਲੇ ਪਾਸੇ ਸਮੁੰਦਰ, ਤੇ ਉਹ ਉਥੋਂ ਆਏ ਆ ਪਹਿਲਾਂ, ਤੇ ਉਹ ਪਰਲਾ ਸਿਗਨਲ ਟਰੈਕ ਉਹ ਦੂਜੇ ਪਾਸੇ ਆ, ਤੇ ਇਧਰ car park, Black Sand Beach. ਆਪਾਂ Omanawanui Track ਦੇ ਆ ਗਏ ਉੱਪਰ ਜਮਾਂ ਟੌਪ ਤੇ। ਇੱਕ ਉਹ ਉਥੇ ਉੱਪਰ ਪਹਿਲਾਂ ਤੁਹਾਨੂੰ ਉਧਰ ਵਿਖਾਇਆ ਉਹ ਪਹਾੜੀ, ਤੇ ਆ ਇੱਥੋਂ ਦਾ ਵਿਊ ਹੈ, ਤੇ ਇੱਕ ਆ ਗਏ ਉੱਪਰ ਇੱਥੇ। ਤੇ ਹੁਣ ਜੱਦੋ-ਜਹਿਦ ਬਹੁਤ ਲੱਗਦੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜ਼ੋਰ ਬਹੁਤ ਲੱਗਦਾ, ਮਿਹਨਤ ਲੱਗਦੀ, ਤੁਹਾਨੂੰ ਬਹੁਤ ਸੋਹਣੇ ਸੋਹਣੇ ਵਿਊ ਵਿਖਾਵਾਂਗੇ ਇੱਥੋਂ ਦੇ। ਆ ਸਮੁੰਦਰ ਹੈ ਤਾਂ ਆਸਮਾਨ ਸੀ ਤੇ ਬਲੈਕ ਸੈਂਡ ਬੀਚ। ਤੇ ਆਪਾਂ ਟੌਪ ਤੇ ਆ ਗਏ ਆ, ਹੁਣ ਤੁਹਾਨੂੰ ਵਾਪਸ ਥੱਲੇ ਜਾਂਦੇ ਵਿਖਾਵਾਂਗੇ। ਤੇ ਉਹ ਬਾਈ ਇੱਕ ਆਪਣਾ ਗੱਲਾਂ ਬਾਤਾਂ ਕਰਕੇ ਆਏ ਆ, ਥਾਈਲੈਂਡ ਦਾ ਵੀਰ ਹੈ, ਸੇ ਹਾਈ। ਉਹ ਤੇ ਉਹ ਬਹੁਤ ਯਾ ਬਿਊਟੀਫੁਲ।
New Zealand, the beautiful New Zealand.
ਤੇ ਇੱਥੋਂ ਦਾ ਵਿਊ ਹੈ ਇਹ ਸਾਰਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲਦੇ ਥੱਲੇ, ਉਹ ਥੱਲੇ ਕਾਰ ਪਾਰਕ ਤੁਹਾਨੂੰ ਦਿਖਦੀ ਆ, ਚੱਲਦੇ ਥੱਲੇ ਆਲੂ।
ਜੈ ਸ਼ੰਕਰ।
Oh, enjoy the walk and the view.
Yeah, this one is having all the view.
ਇਹ ਵਾਈਟਾਕਰੀ ਰੇਂਜਸ ਦੀਆਂ ਪਹਾੜੀਆਂ। ਅੱਗੇ ਆਪਾਂ ਪਹਾੜੀ ਦੇ ਪਰਲੇ ਪਾਸੇ ਮਰਸਰ ਬੇ ਲੂਪ ਵੀ ਕੀਤਾ ਤੇ ਉਹ ਆਕਲੈਂਡ ਸਿਟੀ ਹੈ ਤੇ ਆਹ ਮੈਨਕਾਊ ਹਾਈਟਸ, ਸਾਰਾ ਵੈਸਟ ਕੋਸਟ ਆ।
ਸਪੀਕਰ ਲਾਇਆ।
ਜਦੋਂ ਆਪਾਂ ਉੱਪਰ ਆਉਂਦੇ ਆ ਤੇ ਆ ਇੱਥੇ ਨਾਂ ਲਿਖੇ ਆ ਆਪਣੇ, ਜਿਵੇਂ ਆਪਣੇ ਕੰਮ ਹੁੰਦੇ ਇੱਥੇ ਵੀ ਹੁੰਦੇ ਆ, ਲੋਕੀ ਨਾਂ ਲਿਖਦੇ ਆ। ਤੇ ਜਦੋਂ ਸਾਲ ਪੜ੍ਹੇ ਤੇ ਆ ਦੋ ਹਜ਼ਾਰ ਬਾਰਾਂ, ਤੇ ਬੰਦਾ ਤੇਰਾਂ ਚੌਦਾਂ ਸਾਲ ਪਹਿਲਾਂ ਵੀ ਇੱਥੇ ਆ ਕੇ ਗਏ ਆ। ਤੇ ਆ ਸਾਰੇ ਪਾਸੇ ਉਹ ਰੰਗਿਆ ਚੋਟੀ ਦੇ ਉੱਪਰ।
ਆਪਦੀਆਂ ਆਪਦੀਆਂ ਜੋੜੀਆਂ ਦੇ ਨਾਲ ਲਿਖੇ ਆ।
ਤੇ ਆਪਾਂ ਉਧਰਲੇ ਪਾਸੇ ਪਹਿਲਾਂ ਉਹ ਵਿਖਾਈ ਸੀ ਪਹਾੜੀ, ਤੇ ਫੇਰ ਆਪਾਂ ਜਾਣਾ ਹੁਣ ਥੱਲੇ ਉਹ ਕਾਰ ਪਾਰਕ। ਉਧਰਲੇ ਪਾਸੇ ਧੁੱਪ, ਛੱਲਾਂ ਮਾਰਦਾ ਸਮੁੰਦਰ ਤੇ ਆਹ ਵਾਈਟਾਕਰੀ ਰੇਂਜਸ ਦੀਆਂ ਪਹਾੜੀਆਂ, ਪੱਛਮ ਵਾਲਾ ਪਾਸਾ ਆਕਲੈਂਡ ਦਾ। ਤੇ ਇਹਦੇ ਪਰਲੇ ਪਾਸੇ ਪੀਹਾ ਬੀਚ ਆ, ਆਹ ਪਹਾੜੀ ਦੇ, ਜਿਹੜੀ ਕਿ ਡੇਂਜਰਸ ਐਂਡ ਡੈਡਲੀਐਸਟ ਬੀਚ, ਤੇ ਉਹ ਮਨਕਾਊ ਹਾਈਟਸ।
ਘਰਾਂ ਨੂੰ ਚੱਲੀਏ,
ਚੱਲ ਵੀ ਬੇਲੀਆ, ਕਰ ਸਮਾਨ ਇਕੱਠਾ ਤੇ ਪਾਈਏ ਚਾਲੇ ਥੱਲੇ ਨੂੰ।
ਚਾਲੇ ਪਾਈਏ, ਠੰਡੀ ਠੰਡੀ ਹਵਾ ਚੱਲੀ।
ਤੇ ਹੁਣ ਜਾਣਾ ਪੈਣਾ, ਮੀਂਹ ਦਾ ਮੌਸਮ ਹੋ ਚੱਲਿਆ, ਬੱਦਲਵਾਈ ਹੋ ਗਈ ਹੈ ਤੇ ਕਾਲੀ ਰੇਤਾ ਤੇ ਉਹ ਸਿਟੀ ਆਕਲੈਂਡ ਤੇ ਆ ਇੱਧਰ ਸਾਡਾ ਸਰਤਾਜ ਸਿੰਘ
ਕਹਿੰਦੇ ਮਿੱਤਰੋ ਕੀ ਹੋ ਗਿਆ? ਬੱਦਲ ਆ ਗਏ ਨੇ ਬੱਦਲ, ਜਹਾਜ਼ ਆ ਗਿਆ ਜਹਾਜ਼ ਮਿੱਤਰੋ, ਜਹਾਜ਼ ਬੱਦਲਾਂ ਦੇ ਵਿੱਚ ਦੀ ਆਇਆ ਜਹਾਜ਼।
ਤੇ ਆ ਉਧਰ ਜਹਾਜ਼ ਬੱਦਲਾਂ ਦੇ ਵਿੱਚ ਏਅਰਪੋਰਟ ਦੇ ਵੱਲ ਵਾਧਾ ਹੋਇਆ। ਜਦੋਂ ਵੀ ਆਪਾਂ ਤੇਜ਼ੀ ਨਾਲ ਉਤਰਦੇ ਆ ਨਾ, ਜਿਹੜਾ ਸਰਵੇ ਹੋਇਆ ਸਾਰਿਆਂ ਨਾਲੋਂ ਵੱਧ ਘਟਨਾਵਾਂ ਟਰੈਕਿੰਗ 'ਚ ਉਤਰਨ 'ਚ ਹੁੰਦੀਆਂ, ਚੜ੍ਹਨਾ ਸੌਖਾ ਵਾ, ਉਹ ਸੌਖਾ ਨਹੀਂ, ਚੜ੍ਹਾਈ ਦੇ ਵਿੱਚ ਦੁਰਘਟਨਾ ਘੱਟ ਹੁੰਦੀਆਂ, ਉਤਰਨ ਵੇਲੇ ਜ਼ਿਆਦਾ ਹੁੰਦੀਆਂ। ਇਹ ਜਿਹੜਾ ਸਾਰਿਆਂ ਨਾਲੋਂ ਵੱਧ ਸਰਵੇ ਹੋਇਆ। ਆਪਾਂ ਡਰਦੇ ਨਿਆਣੇ ਲਿਆਉਣਾ ਆ ਵੇਲਾ, ਨਿੱਕੇ ਨਿੱਕੇ ਨਿਆਣੇ ਐਦਾਂ ਜਾਂਦੇ ਸਾਲ ਦਾ, ਡੇਢ ਡੇਢ ਦੋ ਦੋ ਸਾਲ ਦੇ। ਇਹ ਹੈ ਸ਼ੁਰੂ ਚ ਐਡਵੈਂਚਰ, ਉਹ ਜਾਂਦੇ ਹੋ। ਇਹ ਹੈ ਜੀ ਇੱਥੋਂ ਦਾ ਐਡਵੈਂਚਰਸ ਮਾਹੌਲ। ਐਦਾਂ ਚੜ੍ਹਦੇ ਆ, ਚੇਨਾਂ ਵੀ ਪਾਈਆਂ, ਤੁਸੀਂ ਚੇਨਾਂ ਫੜ ਕੇ ਵੀ ਚੜ੍ਹ ਸਕਦੇ ਆ ਤੇ ਐਦਾਂ ਵੀ ਬਿਨਾਂ ਚੇਨਾਂ ਤੋਂ। ਫੁੱਲ ਹਵਾ, ਇੱਥੋਂ ਦਾ ਵਿਊ, ਸਮੁੰਦਰ ਤੇ ਪਹਾੜਾਂ ਦੀਆਂ ਚੋਟੀਆਂ ਤੇ ਵਾਈਟਾਕਰੀ ਬਣ ਗਈ। ਇਹ ਆ ਵਾਪਸੀ ਦਾ ਵਿਊ।
ਆ ਗਿਆ ਜਿਹੜਾ ਹਰ ਦੀ ਹਰ ਤਰ੍ਹਾਂ ਦੀ ਹਰ ਤਰ੍ਹਾਂ ਇੱਥੇ ਟਰੈਕਾਂ ਤੇ ਮਿਲਦਾ ਆ, ਲਾ ਗਿਆ ਦਾ ਕੈਮੀਕਲ ਕੌਰੀਆਂ ਨੂੰ ਬਚਾਉਣ ਲਈ। ਕੌਰੀ ਜੇ ਆਪਣੇ ਹੋਰ ਵੀਡੀਓ ਤੁਸੀਂ ਵੇਖ ਸਕਦੇ, ਹਰੇਕ 'ਚ ਵਿਖਾਏ ਆਪਾਂ ਕੌਰੀ ਦਰਖਤ ਤੇ ਮਾਰ ਕੇ ਐਦਾਂ ਤੁਸੀਂ ਜਾਓਗੇ। ਇਹ ਹੈਗਾ ਬਾਇਓ ਸਿਕਿਉਰਿਟੀ ਲਈ।
ਇਹ ਸੀਗਾ Omanawanui Track, ਇੱਕ ਆਕਲੈਂਡ ਦੇ ਪੱਛਮ ਦੇ ਵਿੱਚ ਬਣਿਆ। ਤੁਸੀਂ ਫੈਮਿਲੀ ਨਾਲ ਵੀ ਆ ਸਕਦੇ ਆ, ਇਕੱਲੇ ਵੀ, ਪਰ ਇਹ ਸਾਢੇ ਚੌਵੀ ਸੌ ਪੱਚੀ ਸੌ ਇਕੱਲੀਆਂ ਪੌੜੀਆਂ ਇਹਨਾਂ ਨੇ ਲਿਖੀਆਂ ਜਿਹੜੀਆਂ ਨੈੱਟ ਤੇ। ਤੇ ਪਰ ਇਹ ਜਿਹੜੇ ਹਿਸਾਬ ਨਾਲ ਵਿਊ ਆ ਤੇ ਟਰੈਕ ਆ ਇੰਨਾ ਸੋਹਣਾ ਵਾ, ਉਸ ਹਿਸਾਬ ਨਾਲ ਵਰਥ ਹੈ ਵੀ ਤੁਸੀਂ ਆ ਸਕਦੇ ਆ, ਘੁੰਮ ਸਕਦੇ, ਪਰ ਬਹੁਤ ਜ਼ਿਆਦਾ ਸੋਹਣਾ ਵਾ ਜਿਹੜਾ। ਤੇ ਵੀਡੀਓ ਦੇ ਉੱਤੇ ਮਿਹਨਤ ਵੀ ਲੱਗੀ ਆ, ਪੂਰਾ ਤੁਹਾਨੂੰ ਵਿਊ ਵਿਖਾਇਆ ਸਾਰਾ ਇੱਥੋਂ ਨੇਚਰ ਹੈ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਇਹ 'ਚ ਮਿਹਨਤ ਬਹੁਤ ਲੱਗਦੀ ਮੇਰੇ ਵੀਰ, ਥੋੜ੍ਹੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਸਾਨੂੰ। ਤੇ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਧੁੱਪ ਸੀ ਤੇ ਹੁਣ ਮੀਂਹ ਪੈਣ ਲੱਗ ਗਿਆ ਤੇ ਹੁਣ ਸਾਨੂੰ ਇੱਥੋਂ ਜਾਣਾ ਪੈਣਾ। ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।